ਲੱਗ ਜਾ, ਹੁਣ ਤਾਂ ਮੈਂ ਛੱਤ ਤੇ ਆ ਕੇ ਬਹਿ ਗਿਆ।
ਇਹਨੇ ਸਵਾਲ ਕਹਿਣਾ ਤੋੜਤਾ ਤੂੰ ਲਿਆ ਇਹ।
ਯਾਰਾ ਕੀ ਕਰਾਂ ਮੈਂ, ਦੇਖਣਾ ਹੁਣ ਮੇਰਾ ਬਾਪੂ ਵੀ ਕੋਈ ਸਮਝਾਏ ਉਹਨੂੰ।
ਹਾਂ ਬਾਈ, ਕਿਵੇਂ ਬੁਲਾਇਆ?
ਮੈਂ ਕਿਹਾ ਤੂੰ ਫਿਰ ਜਾਣਾ ਮੇਰਾ saak ਲੈ ਕੇ ਲੰਬੜਦਾਰ ਸਾਹਿਬ ਦੇ ਘਰੇ।
ਕਿੱਥੇ? ਓਏ ਨਾ ਭਰਾਵਾ, ਗੋਲੀ ਮਰਵਾਓਗੇ ਤੁਸੀਂ, ਹੱਦ ਕਰ ਦਿਓਗੇ। ਜਦੋਂ ਇੱਕ ਵਾਰੀ ਅਗਲੇ ਨੇ ਕਹਿਤਾ ਵੀ ਮੈਂ ਫੌਜੀ ਨੂੰ ਰਿਸ਼ਤਾ ਨਹੀਂ ਕਰਨਾ, ਕਮਾਲ ਹੋਈ ਪਈ ਆ ਯਾਰ।
ਉਹ ਤੂੰ ਮੈਨੂੰ ਆਹ ਦੱਸ, ਉਹ ਲੰਬਰਦਾਰ ਨੂੰ ਪਤਾ ਆਪਣਾ ਕਰਮ ਸਿੰਘ ਫੌਜੀ ਆ?
ਹਾਂ। ਨਾ ਨਾ, ਕਰਮੇ ਬਾਰੇ ਤਾਂ ਉੱਥੇ ਕੋਈ ਗੱਲ ਹੀ ਨਹੀਂ ਹੋਈ।
ਤੇ ਬਸ ਫਿਰ ਤੂੰ ਇਹ ਗੱਲ ਕਰਨੀ ਵੀ ਨਹੀਂ ਕਿ ਕਰਮਾ ਫੌਜੀ ਆ।
ਨਾ ਨਾ, ਇਹ ਨਹੀਂ ਹੋ ਸਕਦਾ, ਇਹ ਤਾਂ ਫਿਰ ਉਹਲੇ ਵਾਲੀ ਗੱਲ ਹੋਈ।
ਨਾ ਤੂੰ ਆਪ ਹੀ ਤਾਂ ਕਹਿੰਦਾ ਰਹਿਣਾ ਸੌ ਤਰ੍ਹਾਂ ਦੇ ਓਲੇ ਰੱਖਣੇ ਪੈਂਦੇ ਤਾਂ saak ਸਿਰੇ ਚੜਦਾ। ਲੈ ਰੱਖ ਲੈ ਫਿਰ ਓਲਾ।
ਐ ਨਹੀਂ ਹੁੰਦਾ ਹੁੰਦਾ ਐ।
ਮੈਂ ਗਿਆ, ਪਹਿਲੀ ਗੱਲ ਤਾਂ ਇਹ ਆ ਕਿ ਸਿੱਧਾ ਰਿਸ਼ਤਾ ਤਾਂ ਹਰ ਕੋਈ ਕਰਾ ਦਿੰਦਾ, ਸਵਾਦ ਤਾਂ ਤਾਂ ਆਉਂਦਾ ਜੇ ਫਸਿਆ ਰਿਸ਼ਤਾ ਕਰਾ ਕੇ ਦਿਖਾਵੇਂ। ਤੇ ਦੂਜੀ ਗੱਲ, ਕੁੜੀ ਵਿਆਹ ਲਈ ਰਾਜੀ ਆ ਯਾਰ। ਤੇ ਤੀਜੀ ਗੱਲ, ਹਰ ਵਿਚੋਲੇ ਦੀ ਕਿਸਮਤ 'ਚ ਨਾ ਕੜਾ ਨਹੀਂ ਲਿਖਿਆ ਹੁੰਦਾ।
ਹੂੰ ਹੂੰ ਕੜਾ?
ਉਹ ਆਹੋ, ਛਾਪਾ ਦੇ ਨਾਮ ਕਦੋਂ ਤੱਕ ਦਿੰਦਾ ਰਹੇਗਾ? ਕੜੇ ਦਾ ਨਾਪ ਦੇ।
ਬਾਈ ਜੇ ਕੜੇ ਵਾਲੀ ਗੱਲ ਹੈ ਨਾ, ਮੇਰਾ ਮਤਲਬ ਜੇ ਉਹਲੇ ਵਾਲੀ ਗੱਲ ਆ, ਹੁਣ ਦੇਖਿਓ ਤੁਸੀਂ ਮਹਿੰਗਾ ਸਿੰਘ ਦਾ ਕਮਾਲ। ਤੇਰਾ ਕੰਮ ਤਾਂ ਹੋ ਗਿਆ। ਲੈ ਆ ਲੈ ਚੱਲਿਆ ਸਿੱਧਾ ਉੱਥੇ ਵੱਜੂ, ਚਾਹੇ ਸਾਲੀ ਗੋਲੀ ਕਿਉਂ ਨਾ ਵੱਜੇ।
ਸਾਲਾ ਲਾਲਚੀ ਬਹੁਤ ਹੈ ਇਹ, ਆਪਾਂ ਤਾਂ ਉਹੀ ਕਹਿਤਾ ਸੀ।
ਪਰ ਆਪਣਾ ਕੰਮ ਜ਼ਰੂਰ ਕਰ ਦੂ।
ਲੰਬੜਦਾਰ ਸਾਹਿਬ, ਬਾਹਲਾ ਵਧੀਆ ਰਿਸ਼ਤਾ ਲੈ ਕੇ ਆਇਆ ਜੀ, ਦੀਵਾ ਲੈ ਕੇ ਵੀ ਨਹੀਂ ਲੱਭਣਾ। ਇੰਨਾ ਸਾਊ ਪਰਿਵਾਰ ਹੈ ਜੀ, ਜਮਾ ਤੁਹਾਡੇ ਪਰਿਵਾਰ ਦੇ ਨਾਲ ਦਾ ਮਿਲਦਾ ਜੁਲਦਾ ਕਬੀਲਦਾਰ ਪਰਿਵਾਰ ਹੈ ਜੀ। ਦੋ ਭਰਾ ਨੇ ਮਾਤਾ ਜੀ।
ਅੱਛਾ ਜੀ।
ਤੇ ਬਾਪੂ ਜੀ ਸੱਠ ਕਿੱਲੇ ਪੈਲੀ ਆਉਂਦੀ ਹੈ।
ਹੂੰ।
ਤੇ ਮੁੰਡਾ ਬੀਬਾ ਰੱਜ ਕੇ ਸੁਨੱਖਾ, ਖਾਨਦਾਨੀ ਸਰਦਾਰਾਂ ਦਾ ਮੁੰਡਾ ਹੈ, ਪਿੰਡ 'ਚ ਪੂਰੀ ਠੋਕਾ ਜੀ।
ਹੂੰ ਹੂੰ।
ਤੇ ਕੁੱਲ ਮਿਲਾ ਕੇ ਮੁੱਕਦੀ ਗੱਲ, ਕੁੜੀ ਆਪਣੀ ਰਾਜ ਕਰੂਗੀ ਰਾਜ।
ਕਿਹੜੇ ਪਿੰਡ ਦੇ ਸਰਦਾਰ ਨੇ?
ਪਿੰਡ ਦਾ ਜੀ ਦਾਤੇ ਵਾਲਾ ਜੀ।
ਅੱਛਾ,
ਦਾਤੇ ਵਾਲਾ।
ਬਾਹਲਾ ਵਧੀਆ saak ਦੱਸਿਆ ਤੈਂ।
ਹਾਂਜੀ।
ਕਿਉਂ ਜੀ?
ਹੂੰ, ਠੀਕ ਹੈ, ਮੈਂ ਦੱਸਿਆ ਤੂੰ ਲਾ ਦੇ ਸੁਨੇਹਾ।
ਠੀਕ ਹੈ ਜੀ।
ਅਸੀਂ ਕੱਲ੍ਹ ਹੀ ਮੁੰਡਾ ਵੇਖਣ ਆ ਰਹੇ ਹਾਂ।
ਹਾਂ।
ਕੱਲ੍ਹ ਜੀ?
ਹੂੰ।
ਹੂੰ।
ਕਰਮੇ, ਉਹ ਕਰਮੇ।
ਲੈ ਆ ਗਿਆ।
ਹਾਂ ਮੈਂ ਗਿਆ, ਕੀ ਖਬਰ ਸਾਰਾ?
ਲੈ ਵੀ ਮਹਿੰਗੇ ਨੇ ਤਾਂ ਆਪਦਾ ਕੰਮ ਕਰਤਾ, ਹੁਣ ਤੂੰ ਆਪਦੇ ਬਾਪੂ ਤੇ ਬੇਬੇ ਨੂੰ ਸਮਝਾ ਦੇ, ਕੱਲ੍ਹ ਨੂੰ ਤੈਨੂੰ ਦੇਖਣ ਵਾਸਤੇ ਆ ਰਹੇ ਨੇ।
ਕੱਲ੍ਹ ਹੀ?
ਹਾਂ, ਜਿਵੇਂ ਮਰਜ਼ੀ ਸਾਂਭਿਓ, ਪਰ ਇੱਕ ਗੱਲ, ਜੇ ਕਿਤੇ ਲੰਬੜਦਾਰ ਸਾਹਿਬ ਨੂੰ ਪਤਾ ਲੱਗ ਗਿਆ ਨਾ ਵੀ ਤੂੰ ਫੌਜੀ ਹੈ, ਮੇਰੇ ਤਾਂ ਗੋਲੀ ਵੱਜਣੀ ਵੱਜਣੀ, ਪਰ ਤੁਹਾਡੀ ਵੀ ਖੈਰ ਨਹੀਂ।
ਯਾਰ ਫੌਜੀਆਂ, ਮੈਨੂੰ ਤਾਂ ਐਂ ਲੱਗਦਾ ਜਿਵੇਂ ਆਪਾਂ ਕਿਸੇ ਜੰਗ ਦੇ ਮੈਦਾਨ 'ਚ ਹੋਈਏ। ਮੇਰਾ ਚਿੱਤ ਘਾਉਂ ਮਾਉਂ ਜਿਹਾ ਕਰਦਾ ਯਾਰ, ਬਹੁਤ ਘਬਰਾਹਟ ਜੀ ਹੈ।
ਭੁੱਲੇ ਜਵਾਨ ਕਭੀ ਘਬਰਾਤੇ ਨਹੀਂ ਹੋਏ।
ਹਾਂ, ਇਹ ਮਰਵਾਊ।
ਹਾਂ ਪੱਕਾ। ਲਓ ਜੀ, ਕਰੋ ਗੱਲ ਸ਼ੁਰੂ।
ਸਰਦਾਰ ਸਾਹਿਬ, ਵੈਸੇ ਤਾਂ ਮਹਿੰਗੇ ਨੇ ਸਾਨੂੰ ਸਭ ਕੁਝ ਦੱਸ ਹੀ ਦਿੱਤਾ, ਪਰ ਇਹਦੀਆਂ ਗੱਲਾਂ ਸੁਣ ਕੇ ਨਾ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਸੋਚਿਆ ਵੀ ਇੰਨੇ ਚੰਗੇ ਪਰਿਵਾਰ 'ਚ ਸਾਡੀ ਧੀ ਦਾ ਸਾਕ ਹੋਣ ਲੱਗਾ, ਕਿਉਂ ਨਾ ਜਾ ਕੇ ਵੇਖ ਹੀ ਆਈਏ। ਕਈ ਵਾਰ ਨਾ ਸੁਣੀਆਂ ਸੁਣਾਈਆਂ ਗੱਲਾਂ 'ਚ ਕਈ ਪੋਲ ਨਿਕਲ ਆਉਂਦੇ ਆ।
ਹਾਂਜੀ ਹਾਂਜੀ।
ਅ, ਵੈਸੇ ਗੱਲ ਤਾਂ ਥੋੜੀ ਜਿਹੀ ਅਜੀਬ ਜਿਹੀ ਲੱਗਦੀ ਆ, ਪਰ ਪੁੱਛਣਾ ਵੀ ਪੈਂਦਾ ਹੀ ਆ। ਸੁੱਖ ਨਾਲ ਕਿੰਨੀ ਕੁ ਜ਼ਮੀਨ ਹੈ ਆਪਣੀ?
ਨੰਬਰਦਾਰ ਸਾਹਿਬ, ਸੁੱਖ ਨਾਲ ਆਪਣੇ ਕੋਲ ਸੱਠ ਕੁ ਏਕੜ ਜ਼ਮੀਨ ਆ।
ਹਾਂ,
ਹੂੰ
ਚਾਰ ਮੱਝਾਂ ਨੇ, ਦੋ ਬਲਦਾਂ ਦੀਆਂ ਜੋੜੀਆਂ ਨੇ, ਬਾਕੀ ਆ ਘਰ-ਬਾਰ ਤੁਹਾਡੇ ਸਾਹਮਣੇ ਹੀ ਆ।
ਹੂੰ
ਰੱਬ ਦਾ ਦਿੱਤਾ ਸਭ ਕੁਝ ਹੈ, ਕਿਸੇ ਚੀਜ਼ ਦੀ ਥੋੜ ਨਹੀਂ ਹੈ।
ਹੂੰ
ਆ ਵੱਡਾ ਮੁੰਡਾ ਆਪਣੀ ਖੇਤੀ ਕਰਦਾ ਹੈ ਤੇ ਛੋਟਾ ਮੁੰਡਾ
ਆ ਗਏ ਜੀ, ਉਹ ਆ ਗਿਆ, ਉਹ ਦੇਖੋ, ਆ ਦੇਖੋ।
ਹਾਂ।
ਤੁਸੀਂ ਪਾਣੀ ਪੀਓ ਉਨੀ ਦੇਰ, ਆ ਜਾਂਦਾਗਾ। ਆ ਲਓ, ਆ ਹੀ ਗਿਆ। ਆ ਜਾ ਵੀ ਆ ਜਾ। ਆ ਲਓ ਜੀ, ਆ ਗਿਆ ਮੁੰਡਾ।
ਓਏ ਉਹ ਤੁਸੀਂ ਮਿੱਟੀ ਨਾਲ ਕਿੱਥੋਂ ਲਿਬੜ ਕੇ ਆ ਗਏ?
ਬਾਈ ਬਾਰੀ ਸੀ ਅੱਜ ਆਪਣੀ।
ਬਾਰਿਸ਼ ਸੀ?
ਭਾਰੀ ਸੀ।
ਹਾਂ ਜੀ, ਸਾਰੇ ਕਿਆਰੇ ਨੱਕੋ ਨੱਕ ਭਰਦੇ ਜੀ, ਬਹੁਤ ਮਿਹਨਤ ਕਰਕੇ ਆਇਆ ਜੀ।
ਉਹ ਤੁਸੀਂ ਛੱਡੋ ਖੇਤੀਬਾੜੀ ਵਾਲੀਆਂ ਗੱਲਾਂ, ਕਾਕਾ ਆ ਲੰਬੜਦਾਰ ਸਾਹਿਬ ਆਏ ਨੇ, ਇਹਨਾਂ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਆ ਜਾ।
ਆਜੋ ਬੈਠੋ।
ਇਹ ਹੈ ਜੀ ਆਪਣਾ ਕਾਕਾ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਰਮ ਸਿੰਘ, ਬਹੁਤ ਕੰਮਾ ਮੁੰਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਆਰੇ ਕਿੱਥੋਂ ਭਰਿਆ? ਨਹਿਰ ਤਾਂ ਸੁੱਕੀ ਪਈ ਹੈ।
ਸੁੱਕੀ ਆ?
ਇੱਕ ਵਾਰੀ ਕਿਵੇਂ ਹੋਇਆ ਜੀ, ਜਿਵੇਂ ਤੁਸੀਂ ਆਏ ਹੋ ਅੱਜ, ਸਾਡੇ ਪਿੰਡ ਨਾ ਇੱਕ ਵਾਰੀ ਕੁੜੀ ਵਾਲੇ ਆ ਗਏ ਲੜਕੇ ਨੂੰ ਦੇਖਣ ਵਾਸਤੇ, ਤੇ ਆਉਂਦਿਆਂ ਨੂੰ ਲੜਕਾ ਘਰੇ ਨਾ ਜੀ। ਕਹਿੰਦੇ ਵੀ ਲੜਕਾ ਕਿੱਥੇ ਆ? ਕਹਿੰਦੇ ਜੀ ਲੜਕਾ ਤਾਂ ਗਿਆ ਹੋਇਆ ਖੇਤ ਨੂੰ। ਕਹਿੰਦੇ ਚਲੋ ਖੇਤ ਚੱਲਦੇ ਆ। ਜਦੋਂ ਖੇਤ ਗਏ ਜੀ ਲੜਕੀ ਵਾਲੇ, ਤੇ ਲੜਕਾ ਗਾਹਾਂ ਜਾਂਦਿਆਂ ਨੂੰ ਵਾਹਣ 'ਚ ਫਿਰੇ ਕੰਮ ਕਰਦਾ। ਉਹਨਾਂ ਨੇ ਕੁਛ ਨਹੀਂ ਕਿਹਾ, ਦੂਰੋਂ ਬਾਜ ਮਾਰੀ ਲੜਕੇ ਨੂੰ ਤੇ ਆਉਂਦੇ ਦੀ ਤਲੀ ਤੇ ਰੁਪਈਆ ਧਰਤਾ। ਉਹਨਾਂ ਨੇ ਕਾਕੇ ਦੇਖਿਆ ਹੀ ਨਹੀਂ ਜੀ, ਉਸੇ ਟਾਈਮ ਹੀ ਕੰਮ ਹੋ ਗਿਆ ਜੀ।
ਮਿਹਨਤੀ ਬੱਚੇ ਸਾਰਿਆਂ ਨੂੰ ਚੰਗੇ ਲੱਗਦੇ ਆ ਜੀ।
ਆਈ ਹੋ ਗਿਆ ਜੀ, ਦੇਖ ਲਓ ਗੱਲਾਂ ਗੱਲਾਂ ਜੀ।
ਨੰਬਰਦਾਰ ਜੀ, ਅਸੀਂ ਚਾਹੁੰਦੇ ਹਾਂ ਕਿ ਵਿਆਹ ਇਸੇ ਛੁੱਟੀ 'ਚ।
ਏ ਛੁੱਟੀ ਬਾਈ ਛੁੱਟੀ, ਨਰੈਣੇ ਦੀ ਬੁੜੀ ਕੁੱਟੀ।
ਉਹ ਭੋਲੇ।
ਛੁੱਟੀ ਬਾਈ ਛੁੱਟੀ, ਨਰੈਣੇ ਦੀ ਬੁੜੀ ਕੁੱਟੀ।
ਭੋਲੇ।
ਭੋਲੇ ਬਹਿ ਜਾ।
ਭੋਲਾ ਜੀ।
ਬਹਿ ਜਾ।
ਲੰਬੜਦਾਰ ਸਾਹਿਬ ਆਏ ਹੋਏ ਨੇ, ਨਾਲ ਪਤਵੰਤੇ ਸੱਜਣ ਆਏ ਹੋਏ ਨੇ।
ਸਤਿ ਸ਼੍ਰੀ ਅਕਾਲ।
ਹਾਂ, ਬੈਠੋ ਬੈਠੋ, ਸ਼ਾਬਾਸ਼।
ਸਰਦਾਰ ਸਾਹਿਬ।
ਹਾਂਜੀ।
ਵੈਸੇ ਤਾਂ ਰੱਬ ਦਾ ਦਿੱਤਾ ਸਭ ਕੁਛ ਆ।
ਹੂੰ।
ਚਾਰ ਕੁ ਮੁਰੱਬੇ ਜ਼ਮੀਨ ਆਪਣੇ ਕੋਲ, ਆਪਣੀ ਇੱਕੋ ਇੱਕ ਧੀ ਆ।
ਹੂੰ।
ਮੈਂ ਚਾਹੁੰਦਾ ਕਿ ਉਹਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਜਾਵੇ। ਕਾਕਾ ਮੈਨੂੰ ਮਿਹਨਤੀ ਲੱਗਾ ਤੇ ਵੈਸੇ ਵੀ ਪਸੰਦ ਆ।
ਹਾਂਜੀ ਹਾਂਜੀ।
ਬਸ ਹੁਣ ਇਹੋ ਆ ਕਿ ਜੇ ਕੋਈ ਤੁਹਾਡੀ ਖਾਸ ਮੰਗ ਹੈ ਤਾਂ ਸਾਨੂੰ ਪਹਿਲਾਂ ਦੱਸ ਦਿਓ, ਕਿਉਂਕਿ ਕਿਸੇ ਗੱਲ ਦਾ ਵੀ ਓਹਲਾ ਨਾ ਬਾਅਦ ਚ ਰਿਸ਼ਤਿਆਂ 'ਚ ਖਟਾਸ ਲੈ ਆਉਂਦਾ।
ਨਾ ਨੰਬਰਦਾਰ ਜੀ ਨਾ, ਸਾਡੀ ਇਹੋ ਜਿਹੀ ਕੋਈ ਮੰਗ ਨਹੀਂ।
ਹੂੰ
ਜਿਹਨੇ ਧੀ ਦੇ ਦਿੱਤੀ ਉਹਨੇ ਕੀ ਰੱਖ ਲਿਆ?
ਬਣ ਗਈ ਫਿਰ ਤਾਂ ਗੱਲ ਜੀ, ਫਿਰ ਤਾਂ ਗੱਲ ਬਣੀ ਪਈ ਹੈ ਜੀ। ਲਓ ਹੁਣ ਕਾਹਦਾ ਪੜਦਾ, ਲਿਆਓ ਫਿਰ ਰੱਖੋ ਰੁਪਈਆ ਕਾਕਾ ਜੀ ਦੇ ਹੱਥ ਤੇ।
ਅ, ਲਿਆ
ਹਾਂਜੀ ਹਾਂਜੀ।
ਲੈ ਫਿਰ ਗੱਲ ਪੱਕੀ ਕਰ ਦੇ।
ਓਏ ਬਾਲਾ ਸ਼ਰਾਰਤੀ ਹੈ ਜੀ। ਅੱਜ ਦੇਖੋ ਫੌਜੀ ਬਣਿਆ ਫਿਰਦਾ, ਕੱਲ ਥਾਣੇਦਾਰ ਬਣਿਆ ਫਿਰਦਾ ਸੀ, ਪਰਸੋਂ ਪਤੰਦਰ ਮੰਗਤਾ ਬਣਿਆ ਫਿਰੇ, ਮੈਥੋਂ ਚਵਾਨੀ ਲੈ ਗਿਆ। ਲਓ ਜੀ ਕਾਕਾ ਜੀ,
ਨਿਆਣੇ ਤਾਂ ਨਿਆਣੇ ਹੁੰਦੇ ਆ ਜੀ।
ਲੈ ਮਹਿੰਗਿਆ, ਮੂੰਹ ਮਿੱਠਾ ਕਰਾ ਸਾਰਿਆਂ ਦਾ।
ਮੁਬਾਰਕਾਂ।
ਤੁਹਾਨੂੰ ਵੀ ਜੀ।
ਲਓ ਜੀ ਕਰੋ ਮੂੰਹ ਮਿੱਠਾ। ਲਓ ਜੀ ਮਾਮਾ ਜੀ, ਸਭ ਤੋਂ ਪਹਿਲਾਂ ਤੁਸੀਂ ਚੱਕੋ, ਦੋ ਚੱਕ ਲਓ, ਦੋ, ਕੋਈ ਗੱਲ ਨਹੀਂ।
ਚੰਗਾ ਸਰਦਾਰ ਸਾਹਿਬ, ਸਾਨੂੰ ਹੁਣ ਛੁੱਟੀ ਦਿਓ।
ਚੰਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਜਿੰਦੇ ਰਹੋ।
ਪੈਰੀ ਪੈਣਾ ਜੀ। ਸਤਿ ਸ੍ਰੀ ਅਕਾਲ।
ਚੰਗਾ ਬਸ਼ੇਰਾ, ਚੰਗਾ ਭੋਲਿਆ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਚੰਗਾ ਜੀ, ਬਹੁਤ ਧੰਨਵਾਦ।
ਹਾਂਜੀ, ਚੰਗਾ ਚੰਗਾ।
ਸਭ ਕੁਝ ਠੀਕ ਆ, ਹੋਰ ਕੀ ਚਾਹੀਦਾ? ਘਰ ਬਾਰ ਸਭ ਠੀਕ ਆ, ਰੱਬ ਦਾ ਦਿੱਤਾ।
ਰੁਪਈਆ ਤਾਂ ਇਹਨਾਂ ਨੇ ਮੁੰਡੇ ਦੀ ਝੋਲੀ 'ਚ ਪਾਤਾ, ਪਰ ਫਿਰ ਵੀ ਮੈਨੂੰ ਸਾਲਾ ਸ਼ੱਕ ਜਿਹਾ ਹੋਈ ਜਾਂਦਾ।
ਬਾਲ ਬਾਲ ਬਚ ਗਏ ਫੌਜੀਆ।
ਉਹ ਜਾਂ ਤਾਂ ਬੰਦੀ ਛੇ ਸੀ, ਜਦੋਂ ਐਡੀ ਬਰਾਤ ਜਾਊਗੀ ਕਿਹਦਾ ਕਿਹਦਾ ਮੂੰਹ ਬੰਦ ਕਰੋਗੇ? ਕੋਈ ਵੀ ਨਹੀਂ ਦੱਸੂਗਾ ਬਈ ਮੁੰਡਾ ਫੌਜੀ ਹੈ।